ਅੱਜ ਤੁਹਾਨੂੰ ਐਸੇ ਸ਼ਖਸ ਨਾਲ ਮਿਲਾਉਣਾ ਹੈ ਜੋ ਧਰਤੀ ਨਾਲ ਜੁੜੇ ਹੋਏ ਨੇ, ਟਰੰਕ ਬਣਾਉਂਦੇ ਨੇ ਤੇ ਨਾਲ ਨਾਲ ਉਹਨਾਂ ਦਾ ਇੱਕ ਸ਼ੌਂਕ ਆ।
ਡੈਮੇਜ ਕਰਾ ਲਈ ਠੀਕ, ਲੈ ਜਾ ਮੈਥੋਂ ਕੈਸ਼ ਨੀ, ਮਾੜੀ ਜਿਹੀ ਵਿੰਡੋ ਉੱਤੋਂ ਪੈ ਗਈ ਸਕਰੈਚ ਨੀ। ਤੂੰ ਇੰਨਾ ਕੰਨ ਇਕੱਠ ਕਰਤਾ, ਜਾਮ ਲੱਗ ਜੂਗਾ, ਰੱਖ ਲੈ ਖਿਆਲ ਨੀ। ਸਵਿਫਟ ਚਲਾਉਣ ਵਾਲੀਏ, ਗੱਡੀ ਟੱਚ ਹੋਊਗੀ ਮੇਰੀ ਤੇਰੇ ਨਾਲ ਨੀ।
ਜਿਹੜਾ ਜਜ਼ਬਾਤ ਅਸਲੀ ਮੈਨੂੰ ਲੱਗਦਾ ਹੁਣ ਨਿਕਲਣਗੇ, ਤੁਸੀਂ ਕਵੀ ਹੋ।
ਸਰੀਰ ਬੁੱਢਾ ਹੋ ਗਿਆ, ਮਨ ਥੋੜਾ ਬੁੱਢਾ ਹੁੰਦਾ।
ਆਏ ਹਾਏ ਹਾਏ ਹਾਏ।
ਮਨ ਨਹੀਂ ਬੁੱਢਾ ਹੁੰਦਾ।
ਇਹ ਚਿਣਗ ਕਿਵੇਂ ਲੱਗੀ ਬਾਪੂ ਜੀ? ਲਿਖਣ ਵਾਲਾ ਕਲਾਕਾਰ ਤੁਸੀਂ, ਇੱਧਰ ਨੂੰ ਕਿਉਂ ਨਹੀਂ ਵਧੇ, ਇੱਧਰ ਨੂੰ ਫਿਰ?
ਬਸ ਜੀ, ਸਾਰੇ ਪਾਸੇ ਉਹ ਪਰਮਾਤਮਾ ਦੀ ਮਿਹਰ ਆ, ਪਤਾ ਨਹੀਂ ਕਿਵੇਂ ਲਿਖਾਉਂਦਾ ਉਹ, ਜਦੋਂ ਰੌਂ ਉਹਦਾ ਲਿਖਾ ਦਿੰਦਾ, ਕੰਮ ਕਰਮ ਚਲਵਾ ਦਿੰਦਾ ਆਪੇ ਹੀ ਉਹ।
ਕਿੰਨੇ ਸਾਲ ਹੋ ਗਏ ਇਹ ਮਿਹਨਤ ਕਰਦਿਆਂ ਨੂੰ, ਆ ਟਰੰਕ ਬਣਾਉਂਦਿਆਂ ਨੂੰ?
42 ਸਾਲ ਹੋ ਗਏ, 1982 ਦਾ ਲੱਗਣਾ।
ਪਿਤਾ ਪੁਰਖੀ ਧੰਦਾ ਬਾਪੂ ਜੀ ਨੇ ਕਿਹਾ ਮੈਂ ਅਪਣਾਇਆ, ਤੇ ਹੁਣ ਇਸੇ ਦੌਰ ਨੂੰ ਦੇਖਦੇ ਤੁਸੀਂ ਆਪਦੇ ਬੇਟੇ ਨੂੰ ਇੱਧਰ ਨਹੀਂ ਪਾਇਆ ਵੀ ਟਰੰਕਾਂ ਦਾ ਹੈ ਨਹੀਂ ਹੁਣ ਤਾਂ ਭਰਾਵਾ ਟੀਚੀਆਂ ਟੂਚੀਆਂ ਵਾਲਾ ਕੰਮ।
ਬਿਲਕੁਲ ਜੀ, ਬਿਲਕੁਲ। ਅਸੀਂ ਇਹ ਕੰਮ ਛੱਡ ਨਹੀਂ ਸਕਦੇ, ਜੱਦੀ ਆ ਨਾ, ਸਾਡੇ ਖੂਨ ਵਿੱਚ ਹੈ।
ਤੁਹਾਡੇ ਖੂਨ ਚ ਆ ਇਹ।
ਹਾਂ, ਅਸੀਂ ਨਹੀਂ ਛੱਡ ਸਕਦੇ। ਮੰਗਣਾ ਜੇ ਤੂੰ ਰੱਬ ਤੋਂ ਮੰਗ ਲੈ, ਜਿਹੜਾ ਦੇ ਕੇ ਨਹੀਂ ਸੁਣਾਏ, ਨਾ ਉਹ ਲੈਂਦਾ ਰਿਸ਼ਵਤ ਕੋਈ ਤੇ ਨਾ ਕਿਤੇ ਸਾਈਨ ਕਰਾਵੇ।
ਹਾਂ, ਹਾਂ,
ਜਦੋਂ ਸਵੇਰੇ ਚਾਹ ਪੀਣੀ ਤੇ ਕੁਝ ਨਾ ਹੋਵੇ ਨਾ ਕੋਲ, ਤੇ ਫਿਰ ਸੁੱਕੀ ਰੋਟੀ ਖਾਣੀ ਪੈਂਦੀ, ਦੋ ਬੁਰਕੀਆਂ। ਵੀ ਆਈ ਜਾਨ ਸ਼ਿਕੰਜੇ ਦੇ ਵਿੱਚ ਜਿਵੇਂ ਪੁੜਾਂ ਵਿੱਚ ਗੰਨਾ, ਕਹੇ ਮੁਹੰਮਦ ਕਹੇ ਰੋਹ ਨੂੰ ਹੁਣ ਵਿੱਚ ਰਵੇਂ ਤਾਂ ਮੰਨਾ। ਗੰਨੇ ਦੀ ਆਕੜ ਹੁੰਦੀ ਆ, ਜਦੋਂ ਫਿਰ ਪੀੜਿਆ ਜਾਂਦਾ, ਵਿੱਚੋਂ ਲੰਘਦਾ ਘਰਾੜੀ ਦੇ ਵਿੱਚੋਂ ਤੇ ਰੋਹ ਨਿਕਲਦਾ ਬਾਹਰ। ਕਹਿੰਦਾ ਤੇਰੇ ਪਿੱਛੇ ਤਾਂ ਮੈਂ ਇਹਦੇ ਵਿੱਚ ਫਸਿਆ ਵਾਂ ਤੇ ਤੂੰ ਵੀ ਹੁਣ ਬਾਹਰ ਨਿਕਲ ਗਈ ਵਿੱਚ, ਤੂੰ ਤਾਂ ਸਾਥ ਦੇ।
ਹਾਂ,
ਤੇ ਗਾਣਾ ਮੇਰੇ ਕੋਲ ਬੜਾ ਪਿਆ ਜ਼ਬਰਦਸਤ, ਪਰ ਉਹ ਗਾਣਾ ਜਿਹੜਾ ਨਾ ਅੰਮ੍ਰਿਤ ਮਾਨ ਦੇ ਗਾਉਣ ਵਾਲਾ, ਕਿਉਂਕਿ ਜਿਹੜੀ ਉਸ ਬੰਦੇ ਦੀ ਧੜਕ ਆ ਨਾ, ਉਹ ਵੱਖਰੀ ਹੈ।
ਅੱਛਾ, ਮਤਲਬ ਤੁਸੀਂ ਅੰਮ੍ਰਿਤ ਮਾਨ ਤੋਂ ਆਪਣਾ ਗਾਣਾ ਗਵਾਉਣਾ ਚਾਹੁੰਦੇ ਹੋ?
ਉਹ ਜੇ ਉਹਦੀ ਮਿਹਰ ਹੋਵੇ ਤਾਂ, ਪਰਮਾਤਮਾ ਦੀ ਹੋਵੇ ਤੇ ਉਹਦੇ ਮਨ 'ਚ ਦਇਆ ਹੋਵੇ ਵੀ ਹਾਂ ਇੱਕ ਬੰਦਾ ਬੈਠਾ ਹੈ ਤੇ ਬਸ ਮਸਲਾ ਤਾਂ ਇਸ ਗੱਲ ਦਾ ਨਾ ਵੀ ਅਗਲਾ ਬੈਠਾ ਇੱਥੇ ਵੇਖਦਾ, ਅਗਲਾ ਕਹਿੰਦਾ ਭੋਏ ਤੇ ਬੈਠਾ ਹੈ ਬੰਦਾ।
ਅੱਛਾ, ਧਰਤੀ ਤੇ ਫਿਰ ਧਰਤੀ ਨਾਲ ਹੀ ਜੁੜੇ ਹੁੰਦੇ ਆ ਅਸਲ ਬੰਦੇ ਤਾਂ।
ਅਸੀਂ ਤਾਂ ਜੁੜੇ ਇਸੇ ਨਾਲ ਹੀ, ਮਾਤਾ ਧਰਤੀ ਮਾਤਾ, ਭਾਰਤ ਮਾਤਾ।
ਮਾਤਾ ਧਰਤ ਮਹੱਤ ਸਾਡੀ ਤਾਂ ਗੁਰਬਾਣੀ ਕਹਿੰਦੀ ਆ।
ਬਿਲਕੁਲ ਬਿਲਕੁਲ
ਧਰਤੀ ਤੇ ਬੈਠੇ ਆ ਅੱਜ ਦੋਸਤੋ, ਥੱਲੇ ਹੀ ਬਹਿ ਗਏ, ਮੈਂ ਬਾਪੂ ਥੱਲੇ ਬੈਠਾ ਸੀਗਾ, ਮੈਂ ਥੱਲੇ ਬਹਿ ਗਿਆ।
ਬਿਲਕੁਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਜੋਤ ਮਾਜਰਾ rabbon TV ਤੇ ਤੁਹਾਡਾ ਸਵਾਗਤ ਕਰਦਾ। ਅੱਜ ਤੁਹਾਨੂੰ ਐਸੇ ਸ਼ਖਸ ਨਾਲ ਮਿਲਾਉਣਾ ਹੈ ਜੋ ਧਰਤੀ ਨਾਲ ਜੁੜੇ ਹੋਏ ਨੇ, ਧਰਤੀ ਤੇ ਬਹਿ ਕੇ ਮਿਹਨਤ ਕਰਦੇ ਨੇ, ਟਰੰਕ ਬਣਾਉਂਦੇ ਨੇ ਤੇ ਨਾਲ ਨਾਲ ਉਹਨਾਂ ਦਾ ਇੱਕ ਸ਼ੌਂਕ ਆ, ਉਹ ਸ਼ੌਂਕ ਦੇ ਉੱਤੇ ਵੀ ਚਾਨਣਾ ਪਾਵਾਂਗੇ। ਉਹਨਾਂ ਨੇ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਗੱਲਾਂ ਦਿਲ ਦੀਆਂ ਦਿਲੋਂ ਪਾਰ ਜਾਂਦੀਆਂ, ਦਿਲਾਂ ਦੀਆਂ ਕਹਿ ਤੇ ਦਿਲਾਂ ਦੀਆਂ ਸੁਣ, ਹਨਾ। ਸੋ ਅੱਜ ਦਿਲ ਦੀਆਂ ਗੱਲਾਂ ਕਰਨਾ ਆ, ਮਿਹਨਤਕਸ਼ ਬਾਪੂ ਜੀ ਨੇ, ਤੇ ਆਓ ਫਿਰ ਮਿਲਦੇ ਆ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੈਠੇ ਰਹੋ, ਬੈਠੇ ਰਹੋ, ਬੈਠੇ ਰਹੋ। ਕੀ ਹਾਲ ਚਾਲ ਆ ਜੀ?
ਬਸ ਚੱਲਦੇ ਹਾਂ।
ਮੈਨੂੰ ਤਾਂ ਨਾਮ ਪਤਾ ਹੀ ਆ, ਸੰਗਤਾਂ ਨੂੰ ਵੀ ਨਾਮ ਦੱਸ ਦਿਓ।
ਹਾਂਜੀ, ਦਲੀਪ ਸਿੰਘ ਨਾਮ ਮੇਰਾ।
ਦਲੀਪ ਸਿੰਘ ਜੀ, ਕਾਲੀ ਤੋਂ ਚਿੱਟੀ ਵੱਲ ਵੱਧ ਪਏ,
ਹਾਂਜੀ ਹਾਂਜੀ, ਹੋ ਗਈ, ਕਾਲੀ ਤੋਂ ਚਿੱਟੀ ਹੋ ਗਈ।
ਕਿੰਨੀ ਕੁ ਉਮਰ ਹੈ?
54 ਸਾਲ,
ਕਿੰਨੇ ਸਾਲ ਹੋ ਗਏ ਇਹ ਮਿਹਨਤ ਕਰਦਿਆਂ ਨੂੰ, ਆ ਟਰੰਕ ਬਣਾਉਂਦਿਆਂ ਨੂੰ? ਜਾਂ ਸ਼ੁਰੂ ਤੋਂ ਟਰੰਕ ਬਣਾ ਰਹੇ ਹੋ ਜਾਂ ਕਿੱਦਾਂ?
42 ਸਾਲ ਹੋ ਗਏ।
ਟਰੰਕਾਂ ਦੀ ਸੇਵਾ ਕਰਦਿਆਂ ਨੂੰ ਕਿਵੇਂ ਦਾ ਰਿਹਾ ਤਜਰਬਾ, ਅਨੁਭਵ, ਸਿੱਖੇ ਕਿੱਥੋਂ ਸੀ?
ਹਾਂਜੀ, ਡੈਡੀ ਕੋਲੋਂ, ਆਪਦੇ ਕੋਲੋਂ।
ਤੁਹਾਡੇ ਫਾਦਰ ਸਾਹਿਬ ਵੀ ਇਹੀ ਕੁਝ ਕਰਦੇ ਸੀ?
ਉਹੀ ਕਰਦੇ ਸੀ।
ਪਰ ਅੱਜ ਕੱਲ੍ਹ ਲੋਕਰ ਆ ਗਏ, ਸੇਫ ਆ ਗਏ, ਬਹੁਤ ਕੁਝ ਆ ਗਏ, ਪਰ ਟਰੰਕਾਂ ਦਾ ਹਜੇ ਦੌਰ ਹੈਗਾ?
ਟਰੰਕ ਘੱਟ ਵਿਕਦੇ ਹੁਣ ਤਾਂ ਬਹੁਤ।
ਟਰੰਕ ਘੱਟ ਵਿਕਦੇ ਆ?
ਘੱਟ ਵਿਕਣ ਲੱਗ ਗਏ ਹੁਣ, ਕਿਉਂਕਿ ਅੱਜ ਕੱਲ੍ਹ ਉਹ ਪਿੱਠੂ ਬੈਗ ਆ ਗਏ, ਲੋਕੀ ਆਪੋ ਆਪਣਾ ਸਮਾਨ ਆਪੋ ਆਪਣੇ ਬੈਗ 'ਚ ਪਾਈ ਜਾਂਦੇ ਆ।
ਬੜੇ ਬੜੇ ਵੱਡੇ ਵੱਡੇ ਬੈਗ ਆ ਗਏ।
ਹਾਂ, ਵੱਡੇ ਵੱਡੇ ਆ ਗਏ।
ਠੀਕ ਹੈ।
ਉਹਦੇ ਕਰਕੇ ਇਹਦੀ ਡਿਮਾਂਡ ਘੱਟ ਗਈ ਅੱਗੇ ਨਾਲੋਂ। ਕੰਮ ਨਹੀਂ ਮਾੜਾ, ਡਿਮਾਂਡ ਘੱਟ ਗਈ।
ਪਰ ਅਸੀਂ ਲੋਚਦੇ ਹਾਂ ਵੀ ਟਰੰਕ, ਸਾਡੀ ਬੇਬੇ ਵਾਲਾ ਸੰਦੂਕ ਜਾਂ ਟਰੰਕ, ਇਹਨਾਂ ਚੀਜ਼ਾਂ ਨੂੰ ਲੋਚਦੇ ਹਾਂ, ਹੈਗੇ ਕਈਆਂ ਦੇ ਘਰੇ, ਸਾਡੇ ਘਰੇ ਇੱਕ ਪਿਆ।
ਪਰ ਇਹਦੇ ਨਾਲ ਦੀ ਚੀਜ਼ ਨਹੀਂ ਬਣਦੀ, ਇਹਦੇ ਨਾਲ ਦੀ ਚੀਜ਼ ਨਹੀਂ, ਸੇਫਟੀ ਹੈ ਇਹਦੇ ਵਿੱਚ।
ਟਰੰਕ 'ਚ ਸੇਫਟੀ ਆ।
ਬਿਲਕੁਲ।
ਅੱਛਾ, ਬੈਗ ਨੂੰ ਲੋਕ ਪਾੜ ਲੈਂਦੇ, ਜਿਹੜੀ ਇੱਥੇ ਐ ਜਿੱਪ ਜਿਹੀ ਲੱਗ ਜਾਂਦੀ ਆ, ਉਹਨੂੰ ਲੋਕ ਐ ਵਿੱਚ ਪਾ ਕੇ ਕਹਿੰਦੇ ਜਿੱਪਾਂ ਵੀ ਇਹ ਉਖੜ ਜਾਂਦੀਆਂ ਨੇ, ਹਨਾ?
ਹਾਂ, ਉਹ ਬਿਲਕੁਲ। ਇਹਦੇ ਤੇ ਸਮਾਨ ਰੱਖੋ ਉੱਪਰ, ਤੁਸੀਂ ਬੈਠ ਜਾਓ, ਕੋਈ ਦਿੱਕਤ ਨਹੀਂ।
ਤੇ ਇਹ ਟਰੰਕ ਬਣਾਉਂਦਿਆਂ ਨੂੰ ਤੁਹਾਨੂੰ ਹੋ ਗਏ 40 42 ਸਾਲ।
42 ਸਾਲ। 1982 ਦਾ ਲੱਗਣਾ।
ਡੋਲੇ ਨਹੀਂ, ਉਤਾਰ ਚੜਾਵ ਕਿੱਦਾਂ ਰਿਹਾ?
ਨਹੀਂ ਨਹੀਂ, ਬਸ ਉਹ ਆਈ ਜਾਂਦੇ ਜਾਈ ਜਾਂਦੇ ਆ।
ਉਹ ਆਈ ਜਾਂਦੇ ਆ।
ਚੰਗਾ ਮਾੜਾ ਟਾਈਮ ਸਾਰਾ ਆਈ ਜਾਈ ਵੀ ਜਾਂਦਾ, ਜਾਈ ਵੀ ਜਾਂਦਾ।
ਨਵਾਂ ਯੂਥ ਜਿਹੜਾ ਵਾ ਉਹ ਇੱਕ ਕੰਮ ਸ਼ੁਰੂ ਕਰਦਾ, ਕਈ ਵਾਰ ਬੰਦ ਕਰ ਬਹਿੰਦੇ ਆ। ਕੀ ਕਰਨਾ ਚਾਹੀਦਾ? ਤੁਹਾਡੇ ਵਾਂਗੂ 40 42 ਸਾਲ ਤੁਸੀਂ ਇਹ 'ਚ ਹੀ ਲਾਤੇ, ਐਦਾਂ ਉਹ ਕਿਉਂ ਨਹੀਂ ਕਰਦੇ?
ਨਹੀਂ ਯਾਰ, ਅਸੀਂ ਇਹ ਕੰਮ ਛੱਡ ਨਹੀਂ ਸਕਦੇ, ਜੱਦੀ ਆ ਨਾ, ਸਾਡੇ ਖੂਨ ਵਿੱਚ ਹੈ।
ਤੁਹਾਡੇ ਖੂਨ ਚ ਆ ਇਹ।
ਹਾਂ, ਅਸੀਂ ਨਹੀਂ ਛੱਡ ਸਕਦੇ, ਸਾਡੇ ਖੂਨ 'ਚ ਆ। ਅਸੀਂ ਆਟੋਮੈਟਿਕਲੀ ਸਾਨੂੰ ਪਤਾ ਬਸ ਚੀਜ਼ ਲਿਆ ਸਾਹਮਣੇ ਰੱਖ ਦਿਓ, ਬਣ ਜਾਊਗੀ, ਕੋਈ ਦਿੱਕਤ ਨਹੀਂ ਉਹਦੇ 'ਚ।
ਕੋਈ ਹੋਰ ਵੀ, ਮਤਲਬ ਲੋਹੇ ਦੇ ਇੱਥੇ ਹੋਰ ਕੀ ਕੀ ਬਣਾਉਂਦੇ ਤੁਸੀਂ?
ਜੋ ਵੀ ਚੱਦਰ ਦੀ ਜੋ ਮਰਜ਼ੀ ਚੀਜ਼ ਲਿਓ, ਬਣ ਜਾਊਗੀ। ਨਵਾਂ ਦੌਰ ਆ ਗਿਆ ਨਾ ਅੱਜ ਕੱਲ੍ਹ, ਇਹ ਕੰਮ ਸਿੱਖਦਾ ਨਹੀਂ ਕੋਈ ਵੀ। ਅਸੀਂ ਪੁਰਾਣੇ ਬੰਦੇ ਜਿਹੜੇ ਬੈਠੇ ਉਹ ਕਰਦੇ ਪਏ ਆ।
ਹਾਂ।
ਨਿਊ ਜਨਰੇਸ਼ਨ ਨਹੀਂ ਕਰਦੀ।
ਤੁਹਾਡੇ ਬੇਟੇ?
ਨਾ, ਮੇਰਾ ਬੇਟਾ ਬਣੇ ਨੂੰ ਸਿਖਾਉਂਦਾ ਵੀ ਨਹੀਂ ਮੈਂ ਕਿਸੇ ਨੂੰ।
ਤੁਸੀਂ ਉਹਨਾਂ ਨੂੰ ਇੱਧਰ ਨਹੀਂ ਪਾਇਆ? ਤੁਸੀਂ ਨਹੀਂ ਪਾਇਆ ਜਾਂ ਉਹ ਨਹੀਂ ਆਏ?
ਮੈਂ ਨਹੀਂ ਪਾਇਆ, ਆਪ ਹੀ ਨਹੀਂ ਪਾਇਆ। ਹਾਂਜੀ।
ਪਿਤਾ ਪੁਰਖੀ ਧੰਦਾ ਬਾਪੂ ਜੀ ਨੇ ਕਿਹਾ ਮੈਂ ਅਪਣਾਇਆ, ਪਰ ਬੇਟੇ ਨੂੰ ਇੱਧਰ ਨਹੀਂ ਪਾਇਆ। ਇਹਨਾਂ ਦੇ ਖੂਨ ਨੇ ਉਬਾਲਾ ਮਾਰਿਆ ਵੀ ਮੈਂ ਇਹੀ ਸਿੱਖਣਾ। ਚਲੋ ਉਦੋਂ ਦੌਰ ਸੀ, ਕੰਮ ਬਹੁਤ ਜ਼ਿਆਦਾ ਸੀਗੇ। ਕਿਉਂ ਬਾਪੂ ਜੀ?
ਬਿਲਕੁਲ ਜੀ, ਉਦੋਂ ਕੰਮ ਵਾਧੂ ਸੀ।
ਕੰਮ ਵਾਧੂ ਸੀ। ਤੇ ਹੁਣ ਇਸੇ ਦੌਰ ਨੂੰ ਦੇਖਦੇ ਹੋਏ ਤੁਸੀਂ ਆਪਦੇ ਬੇਟੇ ਨੂੰ ਇੱਧਰ ਨਹੀਂ ਪਾਇਆ ਵੀ ਟਰੰਕਾਂ ਦਾ ਹੈ ਨਹੀਂ ਹੁਣ ਤਾਂ ਭਰਾਵਾ, ਟੇਚੀਆਂ ਟੂਚੀਆਂ ਵਾਲਾ ਕੰਮ।
ਬਿਲਕੁਲ ਜੀ, ਬਿਲਕੁਲ।
ਇਹ ਤਾਂ ਤੁਹਾਨੂੰ ਸ਼ੌਂਕ ਸੀ ਬਾਪੂ ਨਾਲ ਕੰਮ ਕਰਨ ਦਾ?
ਹਾਂ, ਸ਼ੌਂਕ ਸੀ, ਸ਼ੌਂਕ
ਹੋਰ ਕਿਹੜੇ ਕਿਹੜੇ ਸ਼ੌਂਕ ਸੀ?
ਸ਼ੌਂਕ ਸੀ ਬਸ ਗੀਤ ਲਿਖਣ ਦੇ ਵੀ ਸ਼ੌਂਕ ਸੀ, ਉਹ ਵੀ ਲਿਖੇ ਆ।
ਤੁਸੀਂ ਲਿਖਦੇ ਵੀ ਹੋ?
ਹਾਂ, ਮੈਂ ਲਿਖਦਾ ਵੀ ਹਾਂ।
ਅੰਦਰ ਵਾਲਾ ਜਿਹੜਾ ਜਜ਼ਬਾਤ ਅਸਲੀ ਮੈਨੂੰ ਲੱਗਦਾ ਹੁਣ ਨਿਕਲਣਗੇ, ਤੁਸੀਂ ਕਵੀ ਹੋ।
ਸਰੀਰ ਬੁੱਢਾ ਹੋ ਗਿਆ, ਮਨ ਥੋੜ੍ਹਾ ਬੁੱਢਾ ਹੁੰਦਾ।
ਆਏ ਹਾਏ ਹਾਏ ਹਾਏ।
ਮਨ ਨਹੀਂ ਬੁੱਢਾ ਹੁੰਦਾ।
ਤੁਸੀਂ ਕਵੀ ਹੋ, ਮਤਲਬ ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ ਤੁਸੀਂ।
ਬਸ।
ਉਹ ਕੁਛ ਨਮੂਨਾ ਆਉਣ ਦੀ ਹੈ ਫਿਰ?
ਉਹ ਕਵੀ ਕਾਲੀਦਾਸ ਨੇ ਲਿਖਿਆ ਹੈ ਕਿ ਅੰਮ੍ਰਿਤ ਛੋੜ ਅਨੇਕ ਪਦਾਰਥਾਂ ਨੂੰ, ਮੋਹਰਾ ਜਾਣ ਕੇ ਮੂਰਖਾ ਫੱਕਣਾ ਕਿਉਂ? ਮਿਲੇ ਆਬੇ ਹਯਾਤ ਜੇ ਪੀਵਣੇ ਨੂੰ, ਵਾਂਗਰ ਕੁੱਤਿਆਂ ਚੱਲ੍ਹੇ ਨੂੰ ਲੱਕਣਾ ਕਿਉਂ? ਜੇਕਰ ਕਿਸੇ ਦੇ ਐਬ ਨੂੰ ਜ਼ਾਹਰ ਕਰੀਏ, ਫਿਰ ਆਪਣੇ ਐਬ ਨੂੰ ਢੱਕਣਾ ਕਿਉਂ? ਬੁਰਾ ਕਰਦਿਆਂ ਕਿਸੇ ਨੂੰ ਵਰਜ ਦਈਏ, ਭਲਾ ਕਰਦਿਆਂ ਕਿਸੇ ਨੂੰ ਤੱਕਣਾ ਕਿਉਂ? ਦੁੱਧ ਪੁੱਤ ਦੇ ਹੁੰਦਿਆਂ ਰੋਵਣਾ ਕਿਉਂ? ਖੰਡ ਖੀਰ ਦੇ ਖਾਧਿਆਂ ਅੱਕਣਾ ਕਿਉਂ? ਘਰ ਦੇ ਵਿੱਚ ਜੇ ਆਪਣੀ ਨਾਰ ਹੋਵੇ, ਫਿਰ ਵੱਲ ਬਗਾਨੀਆਂ ਤੱਕਣਾ ਕਿਉਂ?
ਹਾਂ।
ਗੰਗਾ ਵਿੱਚ ਇਸ਼ਨਾਨ ਨਸੀਬ ਹੋਵੇ, ਹਿੰਮਤ ਹਾਰ ਕੇ ਪੈਂਡਿਓਂ ਥੱਕਣਾ ਕਿਉਂ? ਕਾਲੀਦਾਸ ਜਦ ਜੰਗ ਮੈਦਾਨ ਵੜੀਏ, ਮਾਰਨ ਮਰਨ ਤੋਂ ਕਿਸੇ ਨੂੰ ਝੱਕਣਾ ਕਿਉਂ?
ਓਏ ਹੋਏ ਹੋਏ।
ਇਹ ਕਵੀ ਕਾਲੀਦਾਸ ਦਾ 1988 ਚ ਇਹਨੇ ਪੜ੍ਹਾਇਆ ਸੀ।
ਵੀ ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ।
ਬਿਲਕੁਲ।
ਨੱਕ ਵਿੱਚ ਦਮ ਕਰਕੇ ਰਹੀਏ।
ਬਸ ਜੋ ਵੀ ਆ, ਜਾਂ ਫਿਰ ਉਹ ਨਹੀਂ ਤੇ ਜਾਂ ਆਪ ਨਹੀਂ।
ਕਿਆ ਬਾਤ ਹੈ।
ਜਿੰਨਾ ਚਿਰ ਝੁਕਣਾ ਓਨਾ ਚਿਰ ਝੁਕੋ, ਵੀ ਜਿੱਥੇ ਅੜੀ ਹੁੰਦੀ ਫਿਰ ਉੱਥੇ ਭਾਈ ਆ ਲੜਨਾ ਪਊਗਾ।
ਇਹ ਚਿਣਗ ਕਿਵੇਂ ਲੱਗੀ ਬਾਪੂ ਜੀ? ਲਿਖਣ ਵਾਲਾ ਕਲਾਕਾਰ ਤੁਸੀਂ, ਇੱਧਰ ਨੂੰ ਕਿਉਂ ਨਹੀਂ ਵਧੇ, ਇੱਧਰ ਨੂੰ ਫਿਰ?
ਬਸ ਜੀ, ਸਾਰੇ ਪਾਸੇ ਉਹ ਪਰਮਾਤਮਾ ਦੀ ਮਿਹਰ ਆ, ਪਤਾ ਨਹੀਂ ਕਿਵੇਂ ਲਿਖਾਉਂਦਾ ਉਹ। ਜਦੋਂ ਰੌਂ ਦਾ ਲਿਖਾ ਦਿੰਦਾ, ਕਰਮ ਚਲਵਾ ਦਿੰਦਾ ਆਪੇ ਹੀ ਉਹ। ਮੰਗਣਾ ਜੇ ਤੂੰ ਰੱਬ ਤੋਂ ਮੰਗ ਲੈ, ਜਿਹੜਾ ਦੇ ਕੇ ਨਹੀਂ ਸੁਣਾਏ।
ਹਾਂ, ਹਾਂ।
ਨਾ ਉਹ ਲੈਂਦਾ ਰਿਸ਼ਵਤ ਕੋਈ ਤੇ ਨਾ ਕਿਤੇ ਸਾਈਨ ਕਰਾਵੇ।
ਹਾਂ।
ਉਸਦੇ ਹੱਥ ਵਿੱਚ ਸਭ ਦੀਆਂ ਡੋਰਾਂ, ਜਿਵੇਂ ਚਾਹਵੇ ਨਾਚ ਨਚਾਵੇ, ਆਪੇ ਢਾਏ ਮਕਾਨ ਪੁਰਾਣਾ, ਆਪੇ ਨਵਾਂ ਬਣਾਵੇ।
ਆਏ ਹਾਏ ਹਾਏ ਹਾਏ।
ਇਸੇ ਤਰ੍ਹਾਂ ਹੀ ਬਣਨਾ ਢਹਿਣਾ ਲੱਗਿਆ ਰਹਿਣਾ ਤੇਰਾ ਏ।
ਹਾਂ।
ਕਰ ਕਰ ਦੌਲਤ ਇਕੱਠੀ ਬੰਦਿਆ, ਆਖੇਂ ਸਭ ਕੁਝ ਮੇਰਾ। ਤੇਰਾ ਤਾਂ ਏ ਤਨ ਨਾ ਬੰਦਿਆ ਤੇ ਤੂੰ ਹਿੱਕ ਤਾਣ ਕੇ ਖੜਦਾ ਏ। ਮਾੜੇ ਨੂੰ ਤੂੰ ਰਵੇਂ ਡਰਾਉਂਦਾ ਤੇ ਤਕੜੇ ਕੋਲੋਂ ਡਰਦਾ ਏ।
ਆਏ ਹਾਏ।
ਬਣਦਾ ਬੜਾ ਤੂੰ ਚਤੁਰ ਸਿਆਣਾ, ਬਣਦਾ ਏ ਬੜਾ ਵਪਾਰੀ ਓਏ।
ਹੂੰ
ਪਤਾ ਨਾ ਲੱਗਣਾ ਤੈਨੂੰ ਕਦ ਤੂੰ ਬਾਜੀ ਹਾਰ ਗਿਆ ਸਾਰੀ ਓਏ।
ਹੂੰ।
ਬੋਲ ਤੂੰ ਮੰਦੇ ਬੋਲੇ ਸਭ ਨੂੰ, ਆਵਾਜ਼ ਪਈ ਹੰਕਾਰੀ ਓਏ। ਵੇਖ ਜਵਾਨੀ ਲਾਈ ਬੈਠੀ ਨਾਲ ਬੁਢਾਪੇ ਯਾਰੀ ਓਏ। ਇਹ ਯਾਰੀ ਨਾ ਟੁੱਟਦੀ ਲੱਗਦੀ, ਪੈਣੀ ਤੋੜ ਨਿਭਾਣੀ ਓਏ।
ਕਿਆ ਬਾਤ।
ਢਿੱਡ ਨੂੰ ਲੱਗੇ ਤਾਂ ਰੋਟੀ ਸੁੱਕੀ ਪੈ ਜਾਂਦੀ ਏ ਖਾਣੀ ਓਏ। ਇਹ ਆਪਦੀ ਲਿਖੀ ਹੋਈ ਆ ਸਾਡੀ, ਇਹ ਮੇਰਾ ਲਿਖਿਆ।
ਇਹ ਤੁਸੀਂ ਆਪ ਲਿਖਿਆ? ਹੰਢਾਈਆਂ ਗੱਲਾਂ ਹੱਡ ਬੀਤੀਆਂ ਨੇ।
ਹੱਡ ਬੀਤੀਆਂ ਨੇ। ਜਦੋਂ ਸਵੇਰੇ ਚਾਹ ਪੀਣੀ ਤੇ ਕੁਛ ਨਾ ਹੋਵੇ ਨਾ ਕੋਲ, ਤੇ ਫਿਰ ਸੁੱਕੀ ਰੋਟੀ ਖਾਣੀ ਪੈਂਦੀ, ਦੋ ਬੁਰਕੀਆਂ, ਫਿਰ ਉਹਦੇ ਨਾਲ ਹੀ ਰੋਟੀ ਕੰਮ ਚਲਾਉਣਾ ਪੈਂਦਾ। ਇਹ ਲੰਘੇ ਹੋਏ ਆ ਇੱਥੋਂ। ਉਹ ਜਿਵੇਂ ਕਿਸੇ ਸ਼ਾਇਰ ਨੇ ਕਿਸੇ ਨੇ ਬੋਲਿਆ ਸੀ ਨਾ ਵੀ ਆਈ ਜਾਨ ਸ਼ਿਕੰਜੇ ਦੇ ਵਿੱਚ ਜਿਵੇਂ ਪੁੜਾਂ ਵਿੱਚ ਗੰਨਾ, ਕਹੇ ਮੁਹੰਮਦ ਕਹੇ ਰੋਹ ਨੂੰ ਹੁਣ ਵਿੱਚ ਰਵੇਂ ਤਾਂ ਮੰਨਾਂ।
ਹੂੰ ਹੂੰ।
ਗੰਨੇ ਦੀ ਆਕੜ ਹੁੰਦੀ ਆ, ਜਦੋਂ ਫਿਰ ਪੀੜਿਆ ਜਾਂਦਾ, ਵਿੱਚੋਂ ਲੰਘਦਾ ਘਰਾੜੀ ਦੇ ਵਿੱਚੋਂ ਤੇ ਰੋਹ ਨਿਕਲਦਾ ਬਾਹਰ। ਉਹ ਕਹਿੰਦਾ ਤੇਰੇ ਪਿੱਛੇ ਤਾਂ ਮੈਂ ਇਹਦੇ ਵਿੱਚ ਫਸਿਆ ਵਾਂ ਤੇ ਤੂੰ ਹੀ ਹੁਣ ਬਾਹਰ ਨਿਕਲ ਗਈ ਵਿੱਚ, ਤੂੰ ਤਾਂ ਸਾਥ ਦੇ।
ਹਾਂ। ਓ ਹੋ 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 ਹੋ।
ਰੋਹ ਪਿੱਛੇ ਹੀ ਉਹਨੂੰ ਪੀੜਦੇ ਆ ਨਾ, ਹੋਰ ਤਾਂ ਕੁਛ ਨਹੀਂ ਉਹਦੇ 'ਚ ਹੈਗਾ। ਤੇ ਜਿਹੜੀ ਰੋਹ ਆ ਉਹ ਫਿਰ ਉਹ ਬਾਹਰ ਨਿਕਲ ਜਾਂਦੀ ਆ। ਉਹ ਕਹਿੰਦੀ ਤੂੰ ਤਾਂ ਵਿੱਚ ਰਹਿ, ਤੇਰੇ ਕਰਕੇ ਤਾਂ ਮੈਂ ਪੜੀਜਦਾ ਪਿਆ ਵਾਂ।
ਧਾਰਮਿਕ ਖਿਆਲ ਵੀ ਨੇ ਤੁਹਾਡੇ।
ਉਹ ਵੀ ਹੈਗੇ ਆ ਜੀ। ਬਸ
ਨਵੇਂ ਮੁੰਡੇ ਖੁੰਡੇ ਵਾਲਾ ਵੀ ਕੁਛ?
ਨਵੇਂ ਮੁੰਡੇ ਖੁੰਡਿਆਂ ਵਾਲਾ ਤੇ ਗੀਤ ਲਿਖੇ ਆ, ਪਰ ਗੀਤ ਬਾਹਰ ਨਹੀਂ ਕੱਢੀਦਾ ਬਹੁਤੇ।
ਮੈਂ ਕਹਿੰਦਾ ਜੇ ਮੈਂ ਮੰਗ ਲਾਂ ਵੀ ਮੈਨੂੰ ਦੇ ਦਿਓ ਬਾਪੂ ਜੀ।
ਹਾਂ, ਦੇ ਦਿਆਂਗੇ ਗੀਤ, ਕੋਈ ਗੱਲ ਨਹੀਂ।
ਕੋਈ ਨਮੂਨਾ ਉਹਦਾ, ਜੇ ਕੋਈ ਕੁਛ, ਕੋਈ ਕਿੱਸਾ।
ਸਵਿਫਟ ਚਲਾਉਣ ਵਾਲੀਏ, ਗੱਡੀ ਟੱਚ ਹੋ ਗਈ ਮੇਰੀ ਤੇਰੇ ਨਾਲ ਨੀ।
ਆਹਾ, ਆਵਾਜ਼ ਬਹੁਤ ਵਧੀਆ।
ਸਵਿਫਟ ਚਲਾਉਣ ਵਾਲੀਏ, ਗੱਡੀ ਟੱਚ ਹੋ ਗਈ ਮੇਰੀ ਤੇਰੇ ਨਾਲ ਨੀ। ਜੇ ਮੈਨੂੰ ਨਹੀਂ ਪਤਾ ਲੱਗਿਆ, ਤੂੰ ਹੀ ਰੱਖ ਲੈਂਦੀ ਥੋੜਾ ਜਿਹਾ ਖਿਆਲ ਨੀ। ਸਵਿਫਟ ਚਲਾਉਣ ਵਾਲੀਏ,
ਆਹਾ।
ਡੈਮੇਜ ਕਰਾ ਲਈ ਠੀਕ, ਲੈ ਜਾ ਮੈਥੋਂ ਕੈਸ਼ ਨੀ। ਮਾੜੀ ਜਿਹੀ ਵਿੰਡੋ ਉੱਤੋਂ ਪੈ ਗਈ ਸਕਰੈਚ ਨੀ।
ਓਏ ਹੋਏ ਹੋਏ।
ਤੂੰ ਇੰਨਾ ਕੰਨ ਇਕੱਠ ਕਰਤਾ, ਜਾਮ ਲੱਗ ਜੂਗਾ, ਰੱਖ ਲੈ ਖਿਆਲ ਨੀ। ਸਵਿਫਟ ਚਲਾਉਣ ਵਾਲੀਏ, ਗੱਡੀ ਟੱਚ ਹੋ ਗਈ ਮੇਰੀ ਤੇਰੇ ਨਾਲ ਨੀ।
ਹੂੰ।
ਦੋਨਾਂ ਦਾ ਹੀ ਹੋਇਆ ਥੋੜਾ ਥੋੜਾ ਨੁਕਸਾਨ ਨੀ, ਗੱਲ ਕਿਉਂ ਵਧਾਉਣੀ ਲੱਗੀ ਪੁਲਿਸ ਬੁਲਾਣ ਨੀ। ਉਹ ਚੀਨਾ ਨੀ ਗੁਮਾਨ ਕਰਦਾ, ਮੌਕਾ ਵੇਖ ਲੈਂਦਾ ਗੱਲ ਨੂੰ ਸੰਭਾਲਣੀ। ਸਵਿਫਟ ਚਲਾਉਣ ਵਾਲੀਏ, ਗੱਡੀ ਟੱਚ ਹੋ ਗਈ ਮੇਰੀ ਤੇਰੇ ਨਾਲ ਨੀ।
ਕੀ ਬਾਤ ਹੈ।
ਬਸ ਇਸ ਤੋਂ ਗਾਣਾ ਨਹੀਂ, ਬਸ ਹੁਣ ਮੇਰੇ ਸਾਹ ਫੁੱਲ ਗਏ, ਇਸ ਤੋਂ ਜ਼ਿਆਦਾ ਨਹੀਂ ਮੈਂ ਕਰ ਸਕਦਾ।
ਗਾ ਵੀ ਲੈਨੇ ਹੋ ਬਾਪੂ ਜੀ, ਲਿਖ ਵੀ ਲੈਨੇ ਹੋ, ਤੇ ਬੜੇ ਬੁੱਲੇ ਲੁੱਟੇ ਆ ਜਵਾਨੀ ਵਿੱਚ ਨਹੀਂ, ਮੈਨੂੰ ਲਾਈਨਾਂ ਯਾਦ ਆ ਗਈਆਂ ਵੀ ਵਾਕਈ।
ਜਿੱਧਰ ਮਰਜ਼ੀ ਆ, ਹੁਣ ਤੂੰ ਦੇਖ ਲਈ, ਇਹ ਹੁਣ ਜੋ ਹੈ ਮੇਰਾ, ਇਹਦੇ ਗੱਲ ਜੇ ਇਹਦੀ ਜ਼ਿੰਮੇਵਾਰੀ ਤੇਰੀ ਹੈ।
ਇਹ ਤੁਹਾਡਾ। ਬਾਪੂ ਜੀ, ਅੱਜ ਕੱਲ ਤਾਂ ਇੰਟਰਨੈਟ ਤੇ ਬੜਾ ਵਾਇਰਲ ਹੋ ਰਿਹਾ, ਸਾਗਰ ਦੀ ਵਹੁਟੀ ਲੈਂਦੀ ਇੰਡਿਕਾ ਚਲਾ। ਮਤਲਬ ਤੁਹਾਡਾ ਵੀ ਇਹ ਉਹਦੇ ਨਾਲ, ਮਤਲਬ ਉਹ ਤਾਂ ਡਿਫਰੈਂਟ ਆ ਵੀ, ਹਾਲਾਂਕਿ ਉਹ ਬੜੀਆਂ ਵੀਡੀਓ ਆਈਆਂ ਉਦੋਂ ਬਾਅਦ, ਕੋਈ ਕੁੜੀ ਨੇ ਗੱਡੀ ਕਿਤੇ ਚਾੜਤੀ, ਕਿਸੇ ਨੇ ਵਿੱਚ ਮਾਰੀ। ਤੁਸੀਂ ਇਹ ਦੇਖ ਕੇ ਲਿਖਿਆ ਵੀ ਕੁੜੀਆਂ, ਜੇ ਕੁੜੀ ਡਿੱਗ ਵੀ ਜਾਂਦੀ ਹੈ ਤਾਂ ਮੁੰਡੇ ਬਹੁਤ ਸਾਰੇ ਚੱਕਣ ਆ ਜਾਂਦੇ ਆ, ਉਹਦੇ ਫੇਵਰ 'ਚ ਖੜ ਜਾਂਦੇ ਆ, ਹਨਾ? ਤੇ ਜੇ ਬੰਦਾ ਮੁੰਡਾ ਮੇਰੇ ਵਰਗਾ ਵਿੱਚ ਲੱਗੇ, ਉਹਨੂੰ ਕੁੱਟਣ ਪੈ ਜਾਂਦੇ ਆ। ਯਾਰ ਇਦਾਂ ਕਿਉਂ, ਫਰਕ ਕਿਉਂ ਕਰਦੇ ਆ ਯਾਰ?
ਪੈ ਫਰਕ ਪੈਂਦਾ ਨਾ ਉਮਰ ਦਾ। ਹੁਣ ਮੈਂ ਤੈਨੂੰ ਨਹੀਂ, ਲੜਾਈ ਨਹੀਂ, ਮੈਂ ਤੈਨੂੰ ਆਪਦੀ ਗੱਲ ਹੀ ਸੁਣਾ ਦਿੰਦਾ ਨਾ।
ਤੁਹਾਡੇ ਨਾਲ ਵੀ ਉਹਦੇ ਕੋਈ ਲੜਾਈ ਵੀ ਹੋਈ ਜਦੋਂ ਇਹ ਕੁਝ ਲਿਖਿਆ?
ਮੈਂ ਇੱਕ ਦਿਨ ਸਾਈਕਲ ਤੇ ਜਾ ਰਿਹਾ ਸੀ, ਰਾਤ ਦੇ 8 ਕੁ ਵਜੇ ਸੀਗੇ, ਤੇ ਇੱਕ ਲੜਕੀ ਸਾਹਮਣੇ ਐਕਟਿਵਾ ਚਲਾਉਂਦੀ ਆ ਰਹੀ ਸੀ, ਸਿੱਖ ਰਹੀ ਸੀ ਉਹ।
ਅੱਛਾ। ਅੱਛਾ।
ਰਾਤ ਨੂੰ 8, 8:30 ਵਜੇ ਗਲੀ ਖਾਲੀ ਹੁੰਦੀ, ਉਹ ਹੈਂਡਲ ਕਦੀ ਇੱਧਰ ਨੂੰ ਕਦੀ ਇੱਧਰ ਨੂੰ।
ਹੂੰ।
ਹੁਣ ਮੈਨੂੰ ਇਹ ਸੀਗਾ ਵੀ ਕਿਤੇ ਮੇਰੇ ਵਿੱਚ ਨਾ ਮਾਰ ਦੇ।
ਅੱਛਾ।
ਉਹ ਜਿੱਦਣ ਐ ਨੂੰ ਕਰੇ ਮੈਂ ਐ ਨੂੰ ਕਰ ਲਾਂ, ਹੈਂਡਲ ਐ ਨੂੰ ਕਰੇ ਐ ਨੂੰ ਕਰ ਲਾਂ। ਉਹ ਅਖੀਰੀ ਉਹਨੇ ਐਕਟਿਵਾ ਰੋਕੀ ਤੇ ਉਹ ਮੈਨੂੰ ਕਹਿਣ ਲੱਗੀ, ਬਾਪੂ ਤੈਨੂੰ ਸਾਈਕਲ ਨਹੀਂ ਚਲਾਉਣਾ ਆਉਂਦਾ? ਮੈਂ ਵੀ ਠੀਕ ਆ, ਮੈਨੂੰ ਨਹੀਂ, ਮੈਨੂੰ ਨਹੀਂ ਸਾਈਕਲ ਚਲਾਉਣਾ ਆਉਂਦਾ ਪੁੱਤਰ, ਤੂੰ ਐਕਟਿਵਾ ਚਲਾਉਣੀ, ਤੂੰ ਸਹੀ ਚਲਾਉਂਦੀ ਪਈ, ਮੈਂ ਗਲਤ ਚਲਾਉਣਾ ਪਿਆ।
ਉਲਟਾ ਚੋਰ। ਅੱਛਾ।
ਮੈਂ ਕਿਹਾ ਕੁੜੀ ਨੇ ਕਿਹਾ ਤੇ ਰੋਕ ਕੇ ਉਹਨੇ ਕਿਹਾ ਤੈਨੂੰ ਨਾ, ਇਹ ਤੈਨੂੰ ਸਾਈਕਲ ਨਹੀਂ, ਤੁਹਾਨੂੰ ਸਾਈਕਲ ਨਹੀਂ ਚਲਾਉਣਾ ਆਉਂਦਾ?
ਅੱਛਾ, ਕੁੜੀ ਨੇ ਉਹੀ ਕਹਿਤਾ? ਨਹੀਂ, ਵਿੱਚ ਵੀ ਨਹੀਂ ਲੱਗਿਆ?
ਮੈਂ ਨਹੀਂ ਆਉਂਦਾ।
ਤੁਸੀਂ ਸੱਤ ਵਚਨ ਕਹਿ ਕੇ ਨਿਕਲ ਗਏ?
ਬਿਲਕੁਲ।
ਕੁਝ ਵੀ ਨਹੀਂ ਕਿਹਾ?
ਕੀ ਕਹਿਣਾ ਬੱਚੇ ਨੂੰ, ਇੱਕ 18 19 ਸਾਲ ਦੀ ਕੁੜੀ ਨੂੰ ਮੈਂ ਕੀ ਕਹੂੰਗਾ? ਕੁਛ ਨਹੀਂ ਕਹਿ ਸਕਦਾ।
ਉਹ ਤੇ ਤਾਂ ਨਹੀਂ ਕੁਝ ਲਿਖਿਆ?
ਨਾ, ਉਹਨਾਂ ਨੇ ਉਹ ਬਥੇਰੇ ਪਏ ਆ, ਪਰ ਅਜੇ ਕੱਢਣੇ ਨਹੀਂ ਕਿਤੇ। ਅੱਜ ਹੀ ਮੌਕਾ ਟਾਈਮ ਕੱਢ ਕੇ ਗਾਣਾ ਕਢਾ ਲੈਣੇ, ਤੱਕੜ ਅੱਗੇ ਤੱਕੜ ਗਾਣੇ ਪਏ ਆ।
ਖਜ਼ਾਨਾ ਪਿਆ ਹਜੇ?
ਪਿਆ। ਇੱਕ ਗਾਣਾ ਮੇਰੇ ਕੋਲ ਬੜਾ ਪਿਆ ਜ਼ਬਰਦਸਤ, ਪਰ ਉਹ ਗਾਣਾ ਜਿਹੜਾ ਨਾ, ਉਹ ਗਾਣਾ ਅੰਮ੍ਰਿਤ ਮਾਨ ਦੇ ਗਾਉਣ ਵਾਲਾ, ਕਿਉਂਕਿ ਜਿਹੜੀ ਉਸ ਬੰਦੇ ਦੀ ਧੜਕ ਆ ਨਾ, ਉਹ ਵੱਖਰੀ ਹੈ।
ਟਰੰਕ ਭਰਿਆ ਪਿਆ। ਅੱਛਾ। ਹੂੰ। ਮਤਲਬ ਤੁਸੀਂ ਅੰਮ੍ਰਿਤ ਮਾਨ ਤੋਂ ਆਪਣਾ ਗਾਣਾ ਗਵਾਉਣਾ ਚਾਹੁੰਦੇ ਹੋ?
ਉਹ ਜੇ ਉਹਦੀ ਮਿਹਰ ਹੋਵੇ ਤਾਂ, ਪਰਮਾਤਮਾ ਦੀ ਹੋਵੇ ਤੇ ਉਹਦੇ ਮਨ 'ਚ ਦਇਆ ਹੋਵੇ ਵੀ ਹਾਂ ਇੱਕ ਬੰਦਾ ਬੈਠਾ ਹੈ ਤੇ ਇਹ ਕਰ ਰਿਹਾ।
ਅੱਛਾ, ਅੰਮ੍ਰਿਤ ਮਾਨ ਵਾਸਤੇ ਲਿਖੇ ਫਿਰ ਦੱਸਣਾ ਨਹੀਂ
ਬਾਕੀ ਹੋਰ ਬਥੇਰੇ, ਉਹ ਨਹੀਂ ਬਾਹਰ ਕੱਢਣਾ ਗਾਣਾ, ਕਿਸੇ ਕੱਢਣਾ ਨਹੀਂ ਗਾ ਜੀ।
ਯਾਰ।
ਗਾਣੇ ਬਹੁਤ ਤੱਕੜ ਪਏ।
ਸਵਿਫਟ ਚਲਾਉਣ ਵਾਲੀ ਇਹ ਗੱਡੀ ਟੱਚ ਹੋ ਗਈ ਮੇਰੀ ਤੇਰੇ ਨਾਲ ਨਹੀਂ, ਮੈਨੂੰ ਬੜਾ ਛੂਹਿਆ ਯਾਰ।
ਮੈਂ ਤਾਂ ਇੱਥੇ ਆਪਣਾ ਕਿਸੇ ਵੀ ਚੌਂਕ ਦੇ ਵਿੱਚ ਜਾਵਾਂ, ਉੱਥੇ ਰੈੱਡ ਲਾਈਟ ਹੁੰਦੀ ਹੈ, ਉੱਥੇ ਬਈ ਖੜੇ ਖੜੇ ਗਾਣਾ ਲਿਖਦੀ ਤਾਂ ਗਾਣੇ ਦੀ ਕਿਹੜੀ ਗੱਲ ਹੈ।
ਚੌਂਕਾਂ ਚੁਬਾਰਿਆਂ ਚੌਂਤਰਿਆਂ ਤੇ ਹੀ ਸਾਰਾ ਕੁਝ ਪਿਆ ਹੈ।
ਜਿੱਥੇ ਮਰਜ਼ੀ, ਜਿੱਥੇ ਮਰਜ਼ੀ, ਜਿਹੋ ਜਿਹਾ ਮਰਜ਼ੀ ਗਾਣਾ ਲਿਖਵਾ ਲਾ।
ਗੱਲ ਤਾਂ ਰੌਂ ਦੀ, ਪਰ ਗਾਣਾ ਲਿਖਣ ਤੇ ਲਿਖ ਦੂੰਗਾ ਤਾਂ ਘੰਟੇ 'ਚ ਲਿਖ ਦੂੰਗਾ, ਨਾ ਨਹੀਂ ਮੂਡ ਤੇ ਭਾਵੇਂ ਜਿੰਨਾ ਚਿਰ ਮਰਜ਼ੀ ਲੰਮਾ ਚਲਾ ਜਾਵੇ, ਕੋਈ ਦਿੱਕਤ ਨਹੀਂ।
ਯਾਰ ਵਾਹ, ਤੁਹਾਡੇ ਕਲਮ ਦੇ ਵਿੱਚ ਜਾਨ ਹੈ ਬਾਪੂ ਜੀ।
ਇਹ ਦੇਖ ਲਿਓ, ਗਾਣੇ ਮੇਰੇ ਕੋਲ ਬਹੁਤ ਧੱਕੜ ਪਏ ਹੋਏ ਆ। ਬਸ ਮਸਲਾ ਤਾਂ ਇਸ ਗੱਲ ਦਾ ਨਾ ਵੀ ਅਗਲਾ ਬੈਠਾ ਇੱਥੇ ਵੇਖਦਾ, ਅਗਲਾ ਕਹਿੰਦਾ ਭੋਏਂ ਤੇ ਬੈਠਾ ਹੈ ਬੰਦਾ।
ਧਰਤੀ ਤੇ, ਫਿਰ ਧਰਤੀ ਨਾਲ ਹੀ ਜੁੜੇ ਹੁੰਦੇ ਆ ਅਸਲ।
ਅਸੀਂ ਤਾਂ ਜੁੜੇ ਇਸੇ ਨਾਲ ਹੀ। ਮਾਤਾ, ਧਰਤੀ ਮਾਤਾ, ਭਾਰਤ ਮਾਤਾ।
ਮਾਤਾ ਧਰਤ ਮਹੱਤ, ਸਾਡੀ ਤਾਂ ਗੁਰਬਾਣੀ ਕਹਿੰਦੀ ਹੈ। ਧਰਤੀ ਤੇ ਬੈਠੇ ਆ ਅੱਜ ਦੋਸਤੋ, ਥੱਲੇ ਹੀ ਬਹਿ ਗਏ। ਮੈਂ ਬਾਪੂ ਥੱਲੇ ਬੈਠਾ ਸੀਗਾ, ਮੈਂ ਥੱਲੇ ਬਹਿ ਗਿਆ। ਜੇ ਮੈਂ ਟਰੰਕ ਤੇ ਵੀ ਬੈਠਾ ਤੇ
ਸਭ ਤੋਂ ਪਹਿਲਾਂ ਨਾ ਵੀ ਉਹੀ ਘਮੰਡ ਨਹੀਂ ਹੋਣਾ ਚਾਹੀਦਾ ਬੰਦੇ ਵਿੱਚ।
ਬੇਅਦਬੀ ਹੋ ਜਾਣੀ ਸੀ। ਨਹੀਂ ਨਹੀਂ ਬਾਪੂ ਜੀ, ਧਰਤੀ ਨਾਲ ਜੁੜੇ ਹੋਏ ਆ ਜੀ, ਧਰਤੀ ਤੇ ਬਹਿਨੇ ਆ।
ਨਿਵ ਕੇ ਜੋ ਚੱਲੂਗਾ ਬਸ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ।
ਨਾਨਕ ਨੇ
ਮਿੱਠਾ ਬੋਲਣਾ, ਨਿਵ ਚੱਲਣਾ, ਸਭ ਕੁਝ ਵਿੱਚ ਆ ਜਾਂਦਾ ਉਹਦੇ।
ਨਾਨਕ ਨੀਵਾਂ ਜੋ ਚੱਲੇ ਲਗੇ ਨਾ ਤੱਤੀ ਵਾਓ। ਕਿੰਨਾ ਕੁਝ ਬਾਬਾ ਨਾਨਕ ਸਾਨੂੰ ਕਹਿ ਗਿਆ, ਮਤਲਬ ਗੁਰਬਾਣੀ ਸਾਨੂੰ ਤੁਰਨਾ ਸਿਖਾਉਂਦੀ ਆ।
ਬਿਲਕੁਲ।
ਹੈ ਕਿ ਨਹੀਂ ਬਾਪੂ ਜੀ?
ਰਸਤਾ ਦਿਖਾਉਂਦੀ ਆ ਬਾਣੀ ਤਾਂ, ਰਸਤਾ ਦਿਖਾਉਂਦੀ ਆ, ਤੁਸੀਂ ਰਸਤੇ ਤੇ ਚੱਲਦੇ ਨਹੀਂ ਗੇ, ਚੱਲੋ। ਬਾਣੀ ਹਰ ਗੱਲ ਰਸਤਾ, ਹਰ ਤੁਹਾਡੀ ਹਰ ਇੱਕ ਪਰੇਸ਼ਾਨੀ, ਤੁਹਾਡੀ ਹਰ ਇੱਕ ਗੱਲ ਦਾ ਜਵਾਬ ਹੈ ਦਰਬਾਰ ਸਾਹਿਬ ਗੁਰਬਾਣੀ ਦੇ ਵਿੱਚ।
ਗੁਰਬਾਣੀ ਦੇ ਵਿੱਚ। ਤੁਸੀਂ ਨਿਤਨੇਮੀ ਵੀ ਲੱਗਦੇ ਹੋ ਮੈਨੂੰ, ਤੁਹਾਡੀ ਮਾਲਾ ਜਿਹੜੀ ਹੈ ਦਿਖ ਰਹੀ ਆ।
ਹਾਂ, ਇਹ ਮਾਲਾ ਇਹ ਲਾ ਲਓ ਸਾਹਿਬ ਮੇਰੇ ਵਿਆਹ ਤੋਂ ਪਹਿਲਾਂ ਦੀਆਂ ਪਈਆਂ ਹੋਈਆਂ। 32 ਸਾਲ ਮੇਰੀ ਮੈਰਿਜ ਨੂੰ ਹੋ ਗਏ।
ਕਿਆ ਬਾਤ।
ਉਦੋਂ ਪਹਿਲਾਂ ਦੀਆਂ।
ਧਾਰਮਿਕ ਵੀ ਹੋ, ਥੋੜਾ ਜਿਹਾ ਜਿਹੜਾ ਦੁਨੀਆਦਾਰੀ ਵਾਲਾ ਹੱਡ ਬੀਤੀਆਂ ਵੀ ਲਿਖਤੀਆਂ, ਔਰ ਰੁਜ਼ਗਾਰ ਜਿਹੜਾ ਪਰਮਾਤਮਾ ਨੇ ਬਖਸ਼ਿਆ, ਪਿਤਾ ਪੁਰਖੀ ਤੁਸੀਂ ਇਹ ਟਰੰਕ ਵਾਲਾ ਚਲਾਇਆ।
ਹਾਂਜੀ ਹਾਂਜੀ।
ਤੇ ਉਵੇਂ ਹੀ ਇਹ ਟਰੰਕ ਦੇ ਵਾਂਗੂ ਖਜ਼ਾਨਾ ਜਿਹੜਾ ਤੁਸੀਂ ਗਾਣੇ ਵਾਲਾ ਵੀ ਭਰੀ ਫਿਰਦੇ ਹੋ।
ਭਰੀ
ਐਡਾ ਕਮਾਲ ਬਾਪੂ ਜੀ।
ਬਸ ਇਹ ਤਾਂ ਹੁਣ ਜਿਹੜੇ ਵੀਡੀਓ ਦੇਖਣਗੇ ਉਹ ਕਦਰ ਪਾਉਣਗੇ, ਕੀ ਕਹਿੰਦੇ ਆ। ਦਿਲੋਂ ਜਿਹਨੂੰ ਦਿਲੋਂ ਸੱਟ ਲੱਗੀ ਹੋਊਗੀ ਉਹ ਇਹਨਾਂ ਚੀਜ਼ਾਂ ਨੂੰ ਸਮਝੂਗਾ।
ਓਏ ਹੋਏ।
ਜਿਹਦੇ ਦਿਲ ਨੂੰ ਲੱਗੀ ਹੋਊਗੀ।
ਕਿਆ ਬਾਤ ਹੈ।
ਜਿਹਨੇ ਦਿਲ ਨੇ ਸੱਟ ਖਾਧੀ ਆ ਉਹਨੂੰ ਇਹ ਸਿੱਧਾ ਲੱਗੂਗਾ ਜਾ ਕੇ ਨਾ ਵੀ ਬੰਦਾ ਕਿੱਥੋਂ ਬੋਲਿਆ ਸੀਗਾ।
ਮੈਂ ਤੁਹਾਡੇ ਕੋਲੇ ਆਉਣ ਦਾ ਕਾਰਨ ਸੀਗਾ ਵੀ ਸਿਆਣੇ ਦੀਆਂ ਕਹੀਆਂ ਕੁਝ ਚੰਗੀਆਂ, ਕੁਝ ਘੈਂਟ ਗੱਲਾਂ ਉਹ ਜ਼ਰੂਰ ਦੋਸਤਾਂ ਦੇ ਨਾਲ ਸਾਂਝੀਆਂ ਕਰ ਲੈਣੀਆਂ ਚਾਹੀਦੀਆਂ ਨੇ। ਕੋਈ ਜਾਂਦੇ ਜਾਂਦੇ ਵੀ ਸਾਨੂੰ ਕੋਈ ਸੁਨੇਹਾ, ਮੈਨੂੰ, ਕੋਈ ਦੋਸਤਾਂ ਨੂੰ ਜਿਹੜੇ ਵੀਡੀਓ ਦੇਖ ਰਹੇ ਆ।
ਬਸ ਇਹ ਹੀ ਆ ਵੀ ਮੇਨ ਮੇਰਾ ਇੱਕੋ ਹੀ ਆ ਵੀ ਹਰ ਇੱਕ ਇਨਸਾਨ ਨੂੰ ਇਨਸਾਨ ਦੀ ਹੈਲਪ ਕਰਨੀ ਚਾਹੀਦੀ ਹੈ। ਬਸ, ਕਿਉਂਕਿ ਦੋ ਕੁੱਤੇ ਲੜ ਪੈਂਦੇ ਆ, ਸਾਨ੍ਹ ਲੜ ਪੈਂਦੇ ਆ, ਤੀਜਾ ਕੋਈ ਵਿੱਚ ਉਹਨਾਂ ਨੂੰ ਛਡਾਉਣ ਵਾਸਤੇ ਨਹੀਂ ਆਉਂਦਾ। ਇਨਸਾਨ ਦੇ ਵਿੱਚ ਇੱਕ ਪਰਮਾਤਮਾ ਨੇ ਚੀਜ਼ ਭਰੀ ਆ, ਚਾਹੇ ਤੁਹਾਡੇ ਸੱਟ ਵੱਜ ਹੀ ਜਾਵੇ, ਤੁਸੀਂ ਜਾ ਕੇ ਵਿੱਚ ਛਡਾਉਣ ਦੀ ਕੋਸ਼ਿਸ਼ ਕਰੋਗੇ ਜਿੱਥੋਂ ਤੱਕ ਹੀ ਹੋ ਸਕੇ। ਕਈ ਇਹ ਨਹੀਂ ਵੀ ਆਪਾਂ ਸਾਰੇ ਸਭ ਇੱਕੋ ਜਿਹੇ ਬੰਦੇ ਹੁੰਦੇ ਆ, ਕਈ ਤਮਾਸ਼ਾ ਵੇਖਣ ਵਾਲੇ ਵੀ ਹੁੰਦੇ ਆ ਤੇ ਕਈ ਆਪਦੀ ਜਾਨ ਦੀ ਬਾਜੀ ਵੀ ਲੜਦੇ ਨੇ, ਨਹੀਂ ਲੜਨਾ, ਰੋਕੋ ਲੜਾਈ ਨੂੰ।
ਬਹੁਤ ਵੱਡਾ ਮੈਸੇਜ ਜਿਹੜਾ ਬਾਪੂ ਜੀ ਨੇ ਦਿੱਤਾ। ਬਾਪੂ ਦਲੀਪ ਸਿੰਘ ਜੀ ਹੁਣਾਂ ਨਾਲ ਸਾਡੀ ਗੱਲਬਾਤ ਹੋਈ। ਵੀਡੀਓ ਸੀਗੀ ਵੀ ਧਰਤੀ ਨਾਲ ਜੁੜਿਆ ਹੋਇਆ, ਪਿਤਾ ਪੁਰਖੀ ਕੰਮ ਕਰਦੇ ਨੇ, ਪਰ ਜਿਹੜਾ ਮੇਨ ਮਕਸਦ ਸੀਗਾ ਵੀ ਕਵੀ ਨੇ, ਰਾਈਟਰ ਨੇ, ਲਿਖਦੇ ਨੇ ਔਰ ਟਰੰਕ ਗਾਣਿਆਂ ਦਾ ਭਰੀ ਫਿਰਦੇ ਆ। ਤੁਸੀਂ ਖਜ਼ਾਨੇ ਦੇ ਵਿੱਚੋਂ ਦੋ ਚਾਰ ਵੰਨਗੀਆਂ ਜਿਹੜੀਆਂ ਬਾਪੂ ਜੀ ਨੇ ਸੁਣਾਈਆਂ, ਉਮੀਦ ਕਰਦਾ ਤੁਹਾਨੂੰ ਪਸੰਦ ਆਈਆਂ ਹੋਣਗੀਆਂ ਦੋਸਤੋ। ਤੇ ਐਵੇਂ ਧਰਤੀ ਨਾਲ ਜੁੜੀ ਹੋਈਆਂ ਗੱਲਾਂ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਵਾਂਗੇ। ਇੰਨੇ ਨਾਲ rabbon TV ਨੂੰ ਦੇਖਦੇ ਰਹੋ ਔਰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਤੁਸੀਂ ਕਰਨਾ। ਔਰ ਬਾਪੂ ਜੀ ਧੰਨਵਾਦ, ਤੁਸੀਂ ਟਾਈਮ ਦਿੱਤਾ ਸਾਨੂੰ।
ਠੀਕ ਹੈ ਜੀ, ਕੋਈ ਗੱਲ ਨਹੀਂ,
ਤੇ ਅਸੀਂ ਤੁਹਾਡਾ ਕੰਮ ਵਿਘਨ ਪਾਇਆ ਤੁਹਾਡੇ 'ਚ, ਤੇ
ਕੋਈ ਨਹੀਂ, ਕੋਈ ਦਿੱਕਤ ਨਹੀਂ ਗਾ, ਕੋਈ ਦਿੱਕਤ ਨਹੀਂ, ਕਿਸੇ ਗੱਲ ਨਹੀਂ।
ਮੈਂ ਕਿਹਾ ਵੀ ਜ਼ਰੂਰ ਬਾਪੂ ਜੀ ਤੇ ਕੈਮਰਾ ਵੱਜਣਾ ਚਾਹੀਦਾ ਯਾਰ, ਧਰਤੀ ਨਾਲ ਜੁੜੀ ਹੋਈਆਂ ਗੱਲਾਂ ਅੱਜ ਦੋਸਤਾਂ ਨਾਲ ਸ਼ੇਅਰ ਕਰੀਏ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।